ਜੀ 8 ਤਰੀਕ ਨੂੰ ਧਨੋਲਾ ਥਾਣੇ ਦੇ ਵਿੱਚ ਅਸੀਂ ਇੱਕ ਐਫਆਈਆਰ ਲੌਂਚ ਕੀਤੀ ਸੀਗੀ ਐਨਡੀਪੀਐਸ ਐਕਟ ਤਹਿਤ ਉਹਦੇ ਵਿੱਚ ਇੱਕ ਬੰਦਾ ਜੋ ਅਕਿਊਜ਼ ਸੀਗਾ ਸ਼ਿਵਰਾਮ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਅਸੀਂ ਅਰੈਸਟ ਕੀਤਾ ਸੀ ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰਬਾਊਟ 137000 ਇਨਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਆਂ ਤੇ ਬੈਕਵਰਡ ਤੇ ਫਾਰਵਰਡ ਤੇ ਲਿੰਕੇजेस ਅਸੀਂ ਐਸਟੈਬਲਿਸ਼ ਕੀਤੇ ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਸੀਗੇ ਐਸਪੀਡੀ ਸਾਹਿਬ ਸੰਦੀਪ ਮੰਡ ਜੀ ਉਹਨਾਂ ਨਾਲ ਡੀਐਸਪੀ ਡੀ ਰਜਿੰਦਰ ਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਐਂਡ ਇਨਸਪੈਕਟਰ ਸੀਆਈਏ ਇਨਚਾਰਜ ਇਨਸਪੈਕਟਰ ਬਲਜੀਤ ਸਿੰਘ ਐਸਐਚਓ ਧਨੋਲਾ ਇਨਸਪੈਕਟਰ ਲਖਵਿੰਦਰ ਸਿੰਘ ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅਚੀ ਉਪਲਬਧੀ ਹੋਈ ਜਿਹਦੇ ਵਿੱਚ ਅਸੀਂ ਇੱਕ ਅਕਿਊਸਡ ਫੜਿਆ ਸੀਗਾ ਮੁਹੰਮਦ আলম ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਜੋ ਕਿ ਇਸ ਬੰਦੇ ਦੇ ਨਾਲ ਇਨਟੈਕ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ ਉਹਦੇ ਤੋਂ ਬਾਅਦ ਅਸੀਂ ਤਾਰ ਜੋੜੇ ਕਲੂਜ਼ ਮਿਲੇ ਐਵੀਡੈਂਸ ਸਟੈਬਲਿਸ਼ ਕੀਤੇ ਤੇ ਕੱਲ ਅਸੀਂ 3 ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ ਜੋ ਕਿ ਫਰਮਾਨ ਅਲੀ ਮੁਜ਼ਫਰਨਗਰ ਦਾ ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ ਇਨਾ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰਬਾਉਟ 425000 ਇਨਟੌਕਸੀਕੇਟਿਡ ਟੈਬਲਟਸ ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪਰਾਜ਼ੋਲਮ ਸాల్ਟ ਹੈਗਾ ਤੇ ਇਨਾ ਤੋਂ ਇੱਕ ਗੱਡੀ ਹਾਈਂਡਾਈ ਐਕਸੈਂਟ ਵੀ ਅਸੀਂ ਰਿਕਵਰ ਕੀਤੀ ਹੈ ਜੋ ਮੁੱਢਲੀ ਤਫ਼ਤੀਸ਼ ਦੇ ਵਿੱਚ ਪਤਾ ਲੱਗਿਆ ਹੈਗਾ ਜਿਹੜਾ ਇਹ ਫਰਮਾਨ ਅਲੀ ਹੈ ਜੋ ਮੁਜ਼ੱਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਨਾਲ ਦੀ ਨਾਲ ਪਹਿਲਾਂ ਵੀ ਮੁਜ਼ੱਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਬਾਕੀ ਅਸੀਂ ਆ ਜੀਨਾਂ ਨੂੰ ਪੇਸ਼ ਕਰਕੇ ਡਿਮਾਂਡ ਹਾਸਲ ਕਰਕੇ ਤੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿੰਨਾ ਸਾਮਲ ਬਰਾਮਦ ਹੋਇਆ ਜੀ ਟੋਟਲ ਜਿੱਦਾਂ ਕਿ 425000 ਟੈਬਲੇਟਸ ਹੁਣ ਹੋਈਆਂ ਤੇ 137000 ਪਹਿਲਾਂ ਹੋ ਗਈ ਸੀਗੀ ਤੇ ਮੋਰ ਥੈਨ ਜੀ ਨੀਅਰ ਅਬਾਊਟ 6 ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇਨਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲ ਬੰਨਾ ਰੇ ਸਭ ਤੋਂ ਵੱਡੀ ਉਪਰਾਧੀ ਮੰਨੀ ਜਾਂਦੀ ਹੈ ਜੀ ਰੀਸੈਂਟ ਟਾਈਮ ਦੇ ਵਿੱਚ ਵੀ ਅਸੀਂ ਕਾਫੀ ਵੱਡੀਆਂ ਖੇਵਸ ਪੜ੍ਹੀਆਂ ਪੋਪੀ ਹਸਕ ਵੀ ਐਸੀ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ 40 ਕੁਇੰਟਲਸ ਤੋਂ ਜ਼ਿਆਦਾ ਪਿੱਛੇ ਸੀ ਵੀ ਐਸੀ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈਗੀ ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਹੈ ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਟੀਕਲ ਡਰੱਗਸ ਇੰਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ ਇਟ ਇਜ਼ ਕਮੈਂਡੇਬਲ ਜੌਬ ਤੋਰ ਇਨਫੈਕਟਿਵ ਕਿਤੇ ਕਿਤੇ ਸਪਲਾਈ ਕਰਦੇ ਨੇ ਜੀ ਹਾਂਜੀ ਹਾਂ ਬਿਲਕੁਲ ਅਸੀਂ ਸਟੈਬਲਿਸ਼ ਕਰਾਂਗੇ ਜੀ ਇਸ ਦਾ ਬੈਕਵਰਡ ਦੇ ਵਿੱਚ ਕਰ ਰਹੇ ਆ ਅਸੀਂ ਕੰਮ ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੋਣ ਇਹਨਾਂ ਦੇ ਪੈਡਲਸ ਸੀਗੇ ਲੋਕਲ ਏਰੀਆ ਦੇ ਵਿੱਚ ਆ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ ਉਹ ਸਾਰਾ ਕੁਝ ਅਸੀਂ ਅਨਰਥ ਕਰਾਂਗੇ ਤੇ ਕੈਮੀਕਲ ਲੱਗਿਆ ਰਿਹਾ ਜਿਹੜੀ ਪਹਿਲਾਂ ਬੜੀ ਨਹੀਂ ਸੀਗੀ ਉਸ ਤੋਂ ਪਹਿਲਾਂ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਕਰ ਰਹੇ ਜੀ ਅੱবি ਜਿੱਦਾਂ ਅਸੀਂ ਕੱਲੀ ਇਹਨਾਂ ਨੂੰ ਫੜਿਆ ਹੈਗਾ ਲੇਟ ਤੇ ਅੱਜ ਅਸੀਂ ਫਿਰ ਰਿਮਾਂਡ ਲੇਵਾਂਗੇ ਇਹਨਾਂ ਦਾ ਪੇਸ਼ ਕਰਕੇ ਡਿਮਾਂਡ ਤੋਂ ਫਿਰ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਬਟ ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਹੈਗਾ ਲੈਕਸ ਆਫ ਟੈਬਲੇਟਸ ਅਸੀਂ ਰਿਕਵਰ ਕਰ ਚੁੱਕੇ ਤੇ ਡੈਫੀਨਿਟਲੀ ਦੇ ਆਰ ਇਨਵੋਲਡ ਇਨ ਬਿਗ ਡਰੱਗ ਸਮਗਲਿੰਗ